Punjabi ਗਾਇਕ ਹੰਸਰਾਜ ਹੰਸ ਦੀ ਗੱਲ ਕਰੀਏ ਤਾਂ ਹਾਲ ਫਿਲਹਾਲ ਹੀ ਉਹ ਜਲੰਧਰ ਦੇ ਕੁਝ ਪਿੰਡਾਂ ਦਾ ਦੌਰਾ ਕਰਦੇ ਨਜ਼ਰ ਆਏ ਤੇ ਇਸ ਦੌਰਾਨ ਉਹਨਾਂ ਨੇ ਵੱਡਾ ਐਲਾਨ ਕੀਤਾ ਹੈ ਹੜ੍ਹ ਪੀੜਤਾਂ ਦੀ ਮਦਦ ਨੂੰ ਲੈ ਕੇ। Punjabi ਗਾਇਕ ਹੰਸਰਾਜ ਹੰਸ ਨੇ ਹੜ੍ਹਾਂ ਦੀ ਮਾਰ ਚੱਲ ਰਹੇ ਜਲੰਧਰ ਜ਼ਿਲ੍ਹੇ ਦੇ ਲੋਇਆ ਪਿੰਡ ਦਾ ਦੌਰਾ ਕੀਤਾ ਤੇ ਕਿਹਾ ਕਿ ਅਸੀਂ ਇਸ ਆਫਤ ਵਿੱਚੋਂ ਜਲਦੀ ਨਿਕਲ ਜਾਵਾਂਗੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇੱਥੇ ਬੰਨ ਦੀ ਬਹੁਤ ਸਖਤ ਜ਼ਰੂਰਤ ਹੈ, ਜਿਸ ਸੰਬੰਧੀ ਉਹ ਇੱਥੋਂ ਦੇ ਐਮਐਲਏ ਲਾਡੀ ਸ਼ਰੋਵਾਲੀਆ, ਸੀਐਮ ਮਾਨ ਨੂੰ ਬੇਨਤੀ ਕਰਨਗੇ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਰਹਿਣ ਦੀ ਕੋਈ ਸਮੱਸਿਆ ਹੈ ਤਾਂ ਬਾਪੂ ਲਾਲ ਬਹਾਦਰ ਜੀ ਦਾ ਦਰਬਾਰ ਉਹਨਾਂ ਦੇ ਰਹਿਣ ਦੇ ਲਈ ਅਤੇ 24 ਘੰਟੇ ਲੰਗਰ ਲਈ ਖੁੱਲ੍ਹਾ ਹੈ। ਉਹਨਾਂ ਪੀਐਮ ਮੋਦੀ ਵੱਲੋਂ ਪੰਜਾਬ ਨੂੰ ਦਿੱਤੇ 1600 ਕਰੋੜ ਦੇ ਰਾਹਤ ਪੈਕੇਜ ਸੰਬੰਧੀ ਕਿਹਾ ਕਿ ਜਿੰਨਾ ਮਿਲ ਰਿਹਾ ਹੈ ਉਸ ਨੂੰ ਵਰਤੋ, ਉਹ ਹੋਰ ਦੇ ਦੇਣਗੇ, ਉੱਥੇ ਕੋਈ ਕਮੀ ਨਹੀਂ ਹੈ। ਇਸ ਮੌਕੇ ਉਹਨਾਂ ਨੇ ਸਾਰੇ Punjabi ਗਾਇਕਾਂ ਅਤੇ ਸਮਰਥਕਾਂ ਦਾ ਵੀ ਧੰਨਵਾਦ ਕੀਤਾ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਉਹ ਇਸ ਪਿੰਡ ਦੇ 200 ਦੇ ਕਰੀਬ ਘਰਾਂ ਬਾਰੇ ਕੁਝ ਸੋਚਣਗੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਸਵੇਰ ਤੋਂ ਪੈਸੇ ਹੀ ਵੰਡ ਰਿਹਾ ਹਾਂ, ਮੈਂ ਆਪਣੇ ਕੋਲੋਂ ਨਹੀਂ ਦੇ ਰਿਹਾ, ਪਰਮਾਤਮਾ ਦੇ ਦਿੱਤੇ ਪੈਸਿਆਂ ਵਿੱਚੋਂ ਹੀ ਦੇ ਰਿਹਾ ਹਾਂ। ਮੇਰੇ ਕੋਲ ਕੁਝ ਨਹੀਂ ਸੀ ਹੁੰਦਾ, ਮੈਨੂੰ ਜੋ ਮਾਲਕ ਨੇ ਦਿੱਤਾ ਹੈ ਉਸੇ ਵਿੱਚੋਂ ਮੈਂ ਲੋਕਾਂ ਨੂੰ ਦੇ ਰਿਹਾ ਹਾਂ ਅਤੇ ਅੱਗੇ ਵੀ ਮਦਦ ਕਰਦਾ ਰਹਾਂਗਾ।